ਈਦ ਉਲ ਫਿਤਰ ਦੇ ਮੌਕੇ ਤੇ ਮੁਸਲਿਮ ਭਾਈਚਾਰੇ ਦੇ ਵੱਲੋਂ ਪੂਰੇ ਦੇਸ਼ ਦੇ ਵਿੱਚ ਈਦ ਦਾ ਤਿਉਹਾਰ ਮਨਾਇਆ ਗਿਆ। ਇੱਕ ਦੂਜੇ ਦੇ ਗਲੇ ਮਿਲ ਕੇ ਈਦ ਦੀ ਮੁਬਾਰਕਬਾਦ ਦਿੱਤੀ ਗਈ ਹੈ। ਜਲੰਧਰ ਦੇ ਗੁਲਾਬ ਦੇਵੀ ਰੋਡ ਤੇ ਸਥਿਤ ਈਦਗਾਹ ਦੇ ਵਿੱਚ ਵੀ ਈਦ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਤੇ ਜਲੰਧਰ ਦੇ ਸਾਂਸਦ ਚਰਨਜੀਤ ਸਿੰਘ ਚੰਨੀ ਵੀ ਉੱਥੇ ਮੌਜੂਦ ਰਹੇ ਤੇ ਇਸ ਦੇ ਨਾਲ ਹੀ ਏਡੀਜੀਪੀ ਪੀਏਪੀ ਐਮਐਫ ਫਾਰੂਕੀ ਵੀ ਵਿਸ਼ੇਸ਼ ਤੌਰ ਦੇ ਉੱਪਰ ਪਹੁੰਚੇ ਨੇ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਮੁਸਲਮਾਨ ਭਾਈਚਾਰੇ ਦੇ ਨਾਲ ਮਿਲ ਕੇ ਈਦ ਦਾ ਤਿਉਹਾਰ ਮਨਾਇਆ ਗਿਆ ਤੇ ਸਭ ਨੂੰ ਈਦ ਦੀ ਮੁਬਾਰਕਬਾਦ ਦਿੱਤੀ ਗਈ ਹੈ। ਤੁਸੀਂ ਵੀ ਵੇਖੋ ਈਦ ਉਲ ਫਿਤਰ ਦੇ ਮੌਕੇ ਤੇ ਜਲੰਧਰ ਤੋਂ ਸਾਹਮਣੇ ਆ ਰਹੀਆਂ ਇਹ ਕੁਝ ਖਾਸ ਤਸਵੀਰਾਂ।
ਅੱਜ ਰਮਜ਼ਾਨ ਦਾ ਮਹੀਨਾ ਖਤਮ ਹੋਣ ਤੇ ਈਦ ਉਲ ਫਿਤਰ ਦਾ ਪਵਿੱਤਰ ਦਿਨ ਹੈ, ਖੁਸ਼ੀ ਦਾ ਦਿਨ ਹੈ, ਆਪਸੀ ਭਾਈਚਾਰੇ ਦਾ ਦਿਨ ਹੈ, ਮਠਿਆਈਆਂ ਵੰਡਣ ਦਾ ਦਿਨ ਹੈ, ਗਰੀਬ ਦੀ ਮਦਦ ਕਰਨ ਦਾ ਦਿਨ ਹੈ। ਮੈਂ ਅੱਜ ਦੇ ਸ਼ੁਭ ਦਿਹਾੜੇ ਤੇ ਸਾਰਿਆਂ ਨੂੰ, ਸਾਰੇ ਪੰਜਾਬੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅੱਜ ਸਾਰੇ ਭਾਈਚਾਰੇ ਦੇ ਵਿੱਚ ਇਕੱਠੇ ਹੋ ਕੇ ਜਲੰਧਰ ਦੇ ਵਿੱਚ ਈਦਗਾਹ ਦੇ ਵਿੱਚ ਨਮਾਜ਼ ਪੜ੍ਹੀ ਗਈ ਹੈ। ਮੈਨੂੰ ਮੈਂ ਇਹੀ ਕਾਮਨਾ ਕਰਦਾ ਖੁਦਾ ਦੇ ਅੱਗੇ ਕਿ ਖੁਦਾ ਅੱਲਾਹ ਤਾਲਾ ਸਭ ਦੇ ਜੋ ਵੀ ਅੱਜ ਉਹਨਾਂ ਨੇ ਮੰਗਾਂ ਮੰਨੀਆਂ, ਜੋ ਵੀ ਅਰਦਾਸ ਕੀਤੀ ਹੈ, ਉਹ ਸਾਰੀਆਂ ਉਹਨਾਂ ਦੀਆਂ ਪੂਰੀਆਂ ਹੋਣ। ਧੰਨਵਾਦ।
ਈਦ ਉਲ ਫਿਤਰ ਦਾ ਕੀ ਸੁਨੇਹਾ ਲੋਕਾਂ ਨੂੰ?
ਜੀ। ਦੇਖੋ, ਅੱਜ ਤਾਂ ਮੁਹੱਬਤ ਦਾ ਪੈਗਾਮ ਹੀ ਸਾਰੇ ਪਾਸੇ ਤੁਰਨਾ ਚਾਹੀਦਾ ਹੈ। ਜਿਹੜਾ ਇਹ ਅੱਜ ਦਾ ਦਿਹਾੜਾ ਹੈਗਾ, ਇਹ ਮੁਹੱਬਤ ਦਾ ਪੈਗਾਮ, ਮੁਹੱਬਤ ਦਾ ਤਿਉਹਾਰ ਹੈ। ਚਾਰੋਂ ਪਾਸੇ ਰਲ ਮਿਲ ਕੇ ਹਰ ਮਜ਼ਹਬ, ਹਰ ਮਿੱਲਤ ਦੇ ਹਰ ਅ, ਅ, ਵਿਅਕਤੀ ਨੂੰ ਇਹਨੂੰ ਮਨਾਉਣਾ ਚਾਹੀਦਾ ਹੈਗਾ। ਮੁਸਲਮਾਨ ਵੀ ਇਹਨੂੰ ਅ, ਬਹੁਤ ਅ, ਪਿਆਰ ਨਾਲ ਮਨਾਉਂਦੇ ਹੈਗੇ। ਅੱਜ ਦਾ ਦਿਨ ਅ, ਮਿਠਾਈਆਂ ਖਾਣ ਦਾ, ਸੇਵੀਆਂ ਖਾਣ ਦਾ ਤੇ ਆਪਸ 'ਚ ਮੁਹੱਬਤ ਵੰਡਣ ਦਾ ਹੈਗਾ।
Bureau report, On Point.